ਪੰਜਾਬ ਸਰਕਾਰ ਦਾ ਕੀ ਰਵੱਈਆ ਤੇ ਅੱਜ ਕੀ ਪ੍ਰੋਗਰਾਮ ਸੀ?
देखो, ये आज मानयोग डी जी पी साहब के निर्देशा मुताबिक सारे पंजाब में हरेक ज़िले में ए डी जी, आई जी और डी आई जी रैंक के अफसर कॉर्डन एंड सर्च ऑपरेशन के लिए ਉਹਨਾਂ ਦਾ ਸੁਪਰਵਿਜ਼ਨ ਲਗਾਇਆ ਗਿਆ ਔਰ ਸਾਰੇ ਜ਼ਿਲ੍ਹਿਆਂ ਵਿੱਚ ਜਿੱਥੇ ਵੀ ਡਰੱਗ ਹੌਟ ਸਪੌਟ ਹੈਗੇ, ਉੱਥੇ ਸਖਤੀ ਨਾਲ ਚੈਕਿੰਗ ਚੱਲ ਰਹੀ ਹੈਗੀ। ਮੇਰਾ ਇੱਥੇ ਮੁਕਤਸਰ ਦਾ ਸੁਪਰਵਿਜ਼ਨ ਹੈਗਾ। ਇੱਥੇ ਅਸੀਂ ਕਰੀਬ ਤਿੰਨ ਸੌ ਪੰਜਾਹ ਕਰੀਬ ਸਾਰੇ ਜੋ ਪੁਲਿਸ ਫੋਰਸ ਹੈ ਤੈਨਾਤ ਕੀਤੀ ਹੈਗੀ।
ਮੇਰੇ ਕੋਲ ਆਈ ਜਾਂਦੀ ਉਹਦੀ ਡੋਂਟ।
इसमें तीन एस पी, चार डी एस पी, ग्यारह एस एच ओ, बाकी फोर्स ਔਰ ਚਾਰ ਸਬ ਡਿਵੀਜ਼ਨਾਂ ਡਿਵੀਜ਼ਨਾਂ ਵਿੱਚ ਹਰੇਕ ਵਿੱਚ ਦੋ ਦੋ ਹੌਟ ਸਪੋਟਾਂ ਵਿੱਚ ਸਖਤੀ ਨਾਲ ਜੋ ਚੈਕਿੰਗ ਚੱਲ ਰਹੀ ਹੈਗੀ। ਇਹਨਾਂ ਵਿੱਚ ਜੋ ਲੋਕੇਸ਼ਨ ਵਾਈਜ਼ ਗੱਲ ਕਰੀਏ ਤਾਂ ਜਿੱਦਾਂ ਬੈਤਨਾ ਬੈਂਤਾਬਾਦ और गांधी बस्ती, ये गिद्दड़बाहा सब डिवीजन में दो जो मतलब हॉट स्पॉट है, वहाँ चेकिंग चल रही है। ਮੁਕਤਸਰ ਦੀ ਗੱਲ ਕਰੀਏ, ਗੋਨੀਆਨਾ ਰੋਡ और ਅੰਬੇਡਕਰ ਨਗਰ। इसी तरह लंबी पी एस में चन्नू और मिड्डा। इसी तरह अपने लखेवाली और सदर मलोट में अबुल खुराना, वहाँ की इन्फॉर्मेशन भी एस एस पी साहब भी ਮੇਰੇ ਨਾਲ ਹੈਗੇ, ਆਈ ਸੀਗੀ, ਤਾਂ ਉਹਦੇ ਮੁਤਾਬਿਕ ਅਸੀਂ ਚੈਕਿੰਗ ਕਰਾ ਰਹੇ ਹੈਗੇ ਔਰ ਦੂਜਾ ਲੱਖੇਵਾਲੀ। तो ਇਹ ਸਾਡਾ ਆਪਰੇਸ਼ਨ ਔਰ ਚੈਕਿੰਗ ਚੱਲ ਰਹੀ ਹੈ। ਪਿੱਛੇ ਤੁਸੀਂ ਦੇਖਿਆ ਵੀ ਐਸਐਸਪੀ ਸਾਹਿਬ ਅਸੀਂ ਇੱਥੇ ਗੋਨੀਆਨਾ ਰੋਡ ਗਏ ਸੀਗੇ। ਉਹ ਇਹ ਚੈਕਿੰਗ ਚੱਲ ਰਹੀ ਹੈਗੀ ਔਰ ਇਹਦੇ ਬਾਰੇ ਜੋ ਵੀ ਕਾਰਵਾਈ ਹੋਏਗੀ, ਜੋ ਆਪਰੇਸ਼ਨ ਸਾਡਾ ਪੂਰਾ ਹੋਏਗਾ, ਤਾਂ ਤੁਹਾਨੂੰ ਉਹਦਾ ਡਿਟੇਲ ਵੀ ਅਸੀਂ ਦੱਸਾਂਗੇ।
ਸਰ, ਸਰਚ ਆਪਰੇਸ਼ਨ ਦੌਰਾਨ ਕੁਝ ਉਮੀਦ ਹੈ, ਕੁਝ ਹਾਸਲ ਹੋਇਆ?
ਹਾਂ, ਚੱਲ ਰਹਾ ਹੈ, ਕਾਰਵਾਈ ਚੱਲ ਰਹੀ ਹੈ ਔਰ ਉਹਦਾ ਡਿਟੇਲ ਹਮ ਤੁਹਾਨੂੰ ਜਲਦੀ ਦੱਸਾਂਗੇ।
ਅਹ ਜਿਸ ਤਰ੍ਹਾਂ ਜਿਹੜਾ ਹੈਗਾ ਨਸ਼ਾ ਪੰਜਾਬ ਦੇ ਵਿੱਚ ਬਹੁਤ ਵੱਧ ਰਿਹਾ ਹੈਗਾ, ਪੰਜਾਬ ਸਰਕਾਰ ਵੀ ਜਿਹੜੀ ਹੈਗੀ ਆ ਨਸ਼ੇ ਨੂੰ ਲੈ ਕੇ ਸਖਤ ਹੈ, ਟੀਮਾਂ ਬਣਾਈਆਂ ਗਈਆਂ, ਕਾਸਕੋ ਆਪਰੇਸ਼ਨ ਵੀ ਚਲਾਏ ਜਾ ਰਹੇ ਹਨ। ਕੀ ਲੱਗਦਾ ਕਿ ਜਿਹੜਾ ਇਹ ਜਿਹੜੇ ਆਪਰੇਸ਼ਨ ਤੁਹਾਡੇ ਵੱਲੋਂ ਚਲਾਏ ਜਾ ਰਹੇ ਆ, ਤਾਂ ਕੁਛ ਇਹਦੇ ਸਾਰਥਕ ਨਤੀਜੇ ਆਉਣਗੇ?
ਜੀ, ਬਿਲਕੁਲ ਬਿਲਕੁਲ, ਇਹ ਪੂਰੀ ਸਖਤੀ ਨਾਲ ਔਰ ਜੋ ਨਸ਼ਾ ਹੈ ਬਿਲਕੁਲ ਇਹਨੂੰ ਖਤਮ ਕਰਾਂਗੇ। ਇਹਦੀ ਜੋ ਵੀ ਲਿੰਕੇਜ ਲਾਈਨ ਸਾਰਾ ਅਸੀਂ ਪੂਰਾ ਡੈਡੀਕੇਸ਼ਨ ਨਾਲ ਲੱਗ ਕੇ ਜੋ ਸੀਨੀਅਰ ਅਫਸਰਾਂ ਕੇ ਹੁਕਮ ਮੁਤਾਬਿਕ ਜੋ ਵੀ ਕਾਰਵਾਈ ਕਰਾਂਗੇ ਔਰ ਅਸੀਂ ਐਸਐਸਪੀ ਸਾਹਿਬ ਔਰ ਐਸਪੀ ਹੈੱਡਕੁਆਟਰ, ਬਾਕੀ ਅਫਸਰਾਂ ਨਾਲ ਅਸੀਂ ਮੀਟਿੰਗ ਵੀ ਕਰਕੇ ਸਾਰਾ ਜੋ ਵੀ ਡਿਸਕਸ ਕੀਤਾ ਗਿਆ ਹੈ, ਉਹਦੇ ਮੁਤਾਬਿਕ ਜੋ ਕਾਰਵਾਈ ਹੈ ਕਰਾਂਗੇ।
Okay sir.
Thank you.
Sir, ਅੱਜ ਦਾ ਜਿਹੜਾ ਕਾਸਕੋ ਆਪਰੇਸ਼ਨ ਤਹਿਤ ਜਿਹੜਾ ਹੈਗਾ ਸਰਚ ਆਪਰੇਸ਼ਨ ਕੀਤੇ ਜਾ ਰਿਹਾ ਪੂਰੇ ਜ਼ਿਲ੍ਹੇ ਦੇ ਵਿੱਚ, ਕੀ ਕਹਿਣਾ?
ਹੁਣ ਫੋਨ ਤਾਂ ਥੱਲੇ ਕਰ ਲਾ ਯਾਰ। ਉਹ ਯਾਰ ਜਾ ਤਾਂ ਫਿਰ ਤੁਸੀਂ ਸਾਰੇ।
ਡਿਸਟ੍ਰਿਕਟ ਪੁਲਿਸ ਮੁਕਤਸਰ ਵੱਲੋਂ ਅੱਜ ਚਾਰੋਂ ਸਬ ਡਿਵੀਜ਼ਨ ਮੁਕਤਸਰ, ਗਿੱਦੜਬਾਹਾ, ਲੰਬੀ ਤੇ ਮਲੋਟ, ਚਾਰੋਂ ਸਬ ਡਿਵੀਜ਼ਨ ਦੀ
ਥੱਲੇ ਥੱਲੇ ਥੱਲੇ।
ਥੱਲੇ ਕਰ ਲਾ ਯਾਰ, ਵਾਲੀ ਆਈ ਜਾਂਦੀ ਆ।
ਅੱਠ ਹੌਟ ਸਪੌਟਸ ਤੇ dedicated operation, anti drug operation ਕੀਤਾ ਜਾ ਰਿਹਾ ਹੈ। ਪਿਛਲੇ ਕੁਝ ਟਾਈਮ ਤੇ ਜੋ ਪਬਲਿਕ ਵੱਲੋਂ ਮੈਨੂੰ ਫੀਡਬੈਕ ਮਿਲੀ ਸੀਗੀ ਤੇ ਸਾਡੀ ਜੋ ਇੰਟੈਲੀਜੈਂਸ ਦੀ ਵੀ ਇਨਪੁਟ ਸੀਗੀ, ਲੋਕਲ ਐਸਐਚਓਜ਼ ਕੋਲ ਵੀ ਜੋ ਫੀਡਬੈਕ ਆ ਰਹੀ ਸੀਗੀ, ਉਹ ਸਾਰਿਆਂ ਨੂੰ ਧਿਆਨ 'ਚ ਰੱਖਦੇ ਹੋਏ ਅੱਜ ਸਵੇਰੇ ਅੱਠ ਵਜੇ ਤੋਂ ਹੀ ਇਹ ਡੈਡੀਕੇਟਿਡ ਆਪਰੇਸ਼ਨ ਚਲਾਏ ਜਾ ਰਹੇ ਹੈ।
ਨੱਪਦਾ ਕਿਉਂ ਯਾਰ?
ਤੋ ਇਨ ਚਾਰੋਂ ਵਿਲੇਜਿਸ ਤੇ ਜੋ ਆਪਰੇਸ਼ਨਲੀ ਕੁਝ ਰਿਕਵਰੀ ਹਲੇ ਇਨੀਸ਼ੀਅਲ ਹੋਈ ਹੈਗੀ ਹੈ, ਕੁਝ ਡਰੱਗ ਮਨੀ ਦੀ ਵੀ ਰਿਕਵਰੀ ਹੋਈ ਹੈ। ਤੋ ਇਹ ਆਪਰੇਸ਼ਨ ਜੋ ਹੈ, ਇਸ ਦੇ ਮੈਂ ਇਹ ਜਨਤਾ ਦੇ ਕਹਿਣਾ ਚਾਹਾਂਗਾ ਕਿ ਕੋਈ ਕਿਸੇ ਨੂੰ ਵੀ ਇਨਫੋਰਮੇਸ਼ਨ ਕਿਸੇ ਪੈਡਲਰ ਬਾਰੇ, ਡਰੱਗ ਡਿਸਟ੍ਰੀਬਿਊਟਰ ਬਾਰੇ ਕੋਈ ਇਨਪੁਟ ਹੈਗੀ ਹੈ ਤਾਂ ਮੈਨੂੰ ਡਾਇਰੈਕਟ ਵੀ ਸ਼ੇਅਰ ਕਰ ਸਕਦਾ ਹੈਗਾ ਤੇ ਪੁਲਿਸ ਕੰਟਰੋਲ ਤੇ ਵੀ ਬਿਨਾਂ ਕਿਸੇ ਸੰਕੋਚ ਤੇ ਸ਼ੇਅਰ ਕਰ ਸਕਦਾ ਹੈਗਾ।
ਮਾੜਾ ਹੀ ਕਰੀ, ਮਾੜਾ ਜਿਹਾ ਪੈਰ ਮਿੱਤਰਾ ਬਣ ਕੇ।
ਕਿਸੇ ਵੀ ਪੈਡਲਰ ਦੇ ਅਗੇਂਸਟ ਜੋ ਹੈ ਸਟ੍ਰਿਕਟ ਤੇ ਸਟ੍ਰਿਕਟ ਲੀਗਲ ਐਕਸ਼ਨ ਲਿਆ ਜਾਊਗਾ, ਕਿਸੇ ਨੂੰ ਵੀ ਕੋਈ ਬਖਸ਼ਿਆ ਨਹੀਂ ਜਾਊਗਾ।
ਸਰ।
ਇਸ ਦੇ ਇਲਾਵਾ ਪੁਲਿਸ ਨੇ ਇੱਕ ਇੰਗੇਜਮੈਂਟ ਪ੍ਰੋਗਰਾਮ ਤੇ ਐਜੂਕੇਸ਼ਨ ਪ੍ਰੋਗਰਾਮ ਵੀ ਜੋ ਕਾਫੀ ਮੈਸਿਵ ਲੈਵਲ ਤੇ ਪਿੱਛੇ ਕੀਤਾ ਹੈਗਾ।
ਥੱਲੇ ਕਰ ਲਾ ਭਰਾਵਾ, ਥੱਲੇ ਕਰ ਫਿਰ, ਫੇਰ ਹੀ ਕਰੂੰਗਾ ਸੈੱਟ।
ਇਸੇ ਤਰ੍ਹਾਂ ਸਪੋਰਟਸ ਇੰਗੇਜਮੈਂਟ ਵੀ ਕਾਫੀ ਯੂਥ ਦੀ ਕਰਾਈ ਹੈਗੀ। ਪਿੱਛੇ ਇੱਕ ਵਾਲੀਬਾਲ ਟੂਰਨਾਮੈਂਟ ਦੇ ਰਾਹੀਂ ਅੱਠ ਹਜ਼ਾਰ ਯੂਥ ਨੂੰ ਇੰਗੇਜ ਕੀਤਾ ਗਿਆ ਤੇ ਉਹਨਾਂ ਨੂੰ ਕਾਫੀ ਮੋਟੀਵੇਟ ਕਰਕੇ to stay away from drugs ਜੋ ਹੈ ਮੈਸੇਜ ਦਿੱਤਾ ਗਿਆ ਹੈ। ਮੇਰੀ ਡੀਸੀ ਸਾਹਿਬ ਨਾਲ ਵੀ ਕਾਫੀ ਡਿਟੇਲ 'ਚ ਇਸ ਬਾਰੇ ਡਿਸਕਸ ਹੋਈ ਹੈਗੀ। ਜਿਵੇਂ ਮਾਨਯੋਗ ਸੀਐਮ ਸਾਹਿਬ ਵੱਲੋਂ, ਡੀਜੀਪੀ ਸਾਹਿਬ ਵੱਲੋਂ ਸਟ੍ਰਿਕਟ ਡਾਇਰੈਕਸ਼ਨਸ ਕੱਲ ਦਿੱਤੀ ਗਈਆਂ ਕਿ ਕਿਸੇ ਵੀ ਡਿਸਟ੍ਰਿਕਟ 'ਚ ਕਿਸੇ ਵੀ ਸਮਗਲਰ, ਪੈਡਲਰ ਤੇ ਸਟ੍ਰਿਕਟ ਐਕਸ਼ਨ ਹੋਣਾ ਚਾਹੀਦਾ, ਤਾਂ ਉਸ ਤੇ ਕਾਰਵਾਈ ਕੀਤੀ ਜਾਵੇਗੀ। ਤੇ ਮੈਂ we are committed for exemplary action against the drug peddlers. ਤੋਂ ਡਿਸਟ੍ਰਿਕਟ ਲੈਵਲ ਤੇ ਵੀ ਡੀਸੀ ਸਾਹਿਬ ਵੱਲੋਂ ਡਿਸਕਸ਼ਨ ਅਸੀਂ ਜੋ ਕੀਤਾ ਹੈਗਾ ਕਿ ਜੋ ਡਾਕਟਰਸ ਦੀ ਟੀਮ ਹੈਗੀ ਹੈ ਤੇ ਜੋ ਐਜੂਕੇਸ਼ਨ ਸੈਕਟਰ ਤੇ ਵੀ ਜੋ ਸਕੂਲਸ ਦੇ ਲੈਵਲ ਤੇ ਅਵੇਅਰਨੈਸ ਕੀਤੀ ਜਾਊਗੀ ਤੇ ਜੋ ਐਡਿਕਟਸ ਹੈਗੇ ਆ, ਜੋ ਫਸਟ ਟਾਈਮਰਸ ਹੈਗੇ, ਉਹਨਾਂ ਨੂੰ ਜੋ ਹੈ ਡੀ ਐਡਿਕਸ਼ਨ ਰੀਹੈਬ ਪ੍ਰੋਗਰਾਮ 'ਚ ਜੋ ਐਨਰੋਲ ਕੀਤਾ ਜਾਊਗਾ।
ਸਰ, ਜੇ ਨਸ਼ੇ ਨੂੰ ਨਸ਼ੇ ਦੀ ਗੱਲ ਕਰੀਏ ਤਾਂ ਅਹ, ਜਿਹੜਾ ਪੁਲਿਸ ਵੱਲੋਂ ਜਿਹੜੇ ਕੁਛ ਅਹ, ਪੁਲਿਸ ਔਰ ਪਬਲਿਕ ਦੀ ਨੇੜਤਾ ਨੂੰ ਵਧਾਉਣ ਵਾਸਤੇ ਪ੍ਰੋਗਰਾਮ ਅਹ, ਕੀਤੇ ਜਾ ਰਹੇ, ਪਹਿਲਾਂ ਵੀ ਚੱਲ ਰਹੇ ਨੇ, ਜਿਸ ਨਾਲ ਜਿਹੜਾ ਨਸ਼ਾ ਘੱਟ ਹੋ ਸਕਦਾ?
ਦੇਖੋ, it is a continuous process. ਜਿਤਨਾ ਪਬਲਿਕ ਦੇ ਨਾਲ ਇੰਗੇਜ ਕਰਦੇ ਆ, ਅਸੀਂ ਅੱਗੇ ਵੀ ਵੱਖ-ਵੱਖ ਜੋ ਕਲਸਟਰਸ ਪਿੰਡਾਂ ਦੇ ਹੈਗੇ, ਉੱਥੇ ਜਾ ਕੇ ਪਬਲਿਕ ਆਊਟਰੀਚ ਕਰਾਂਗੇ, ਵੱਖ-ਵੱਖ ਪਿੰਡਾਂ ਨੂੰ ਇਸ ਦੇ ਬਾਰੇ ਅਵੇਅਰ ਕਰਾਂਗੇ ਕਿ ਜੋ ਕਿਸ ਤਰ੍ਹਾਂ ਤੁਸੀਂ ਕੰਟਰੋਲ ਕਰ ਸਕਦੇ ਹੋ। ਸਭ ਤੋਂ ਪਹਿਲਾ ਕੰਟਰੋਲ ਜੋ ਫੈਮਿਲੀ ਦਾ, ਸੋਸ਼ਲ ਲੈਵਲ ਤੇ, ਸੁਸਾਇਟੀ ਦਾ, ਜੋ ਲੋਕਲ ਪਿੰਡ ਦੇ ਲੈਵਲ ਤੇ ਹੁੰਦਾ ਹੈ, ਉਸ ਦੇ ਲਈ ਲੋਕਾਂ ਨੂੰ ਮੋਟੀਵੇਟ ਕਰਾਂਗੇ ਤਾਂ ਕਿ ਆਪਣੇ ਯੂਥ ਨੂੰ ਆਪਾਂ ਬਚਾ ਸਕੀਏ।
ਸਰ, ਜਿਹੜੇ ਡਰੱਗ ਡੀਲਰ ਆ, ਉਹਨਾਂ ਦੀ ਪ੍ਰਾਪਰਟੀ ਨੂੰ ਲੈ ਕੇ ਕੋਈ ਦਿਸ਼ਾ ਨਿਰਦੇਸ਼ ਜਾਰੀ ਹੋਏ ਆ ਵੀ ਜਲਦੀ ਪ੍ਰੋਸੈਸ ਦੇ ਵਿੱਚ ਅਟੈਚ ਕੀਤੀ ਜਾਂਦੀ ਹੈ?
ਦੇਖੋ, ਡਿਸਟ੍ਰਿਕਟ ਵੱਲੋਂ ਜੋ ਪੈਡਲਰਸ ਦੀ ਜੋ proceeds of sale of drugs ਦੇ ਕਰਕੇ ਜੋ ਪ੍ਰਾਪਰਟੀ ਹੈਗੀ, ਉਹਨਾਂ ਨੇ ਅਟੈਚ ਵੀ ਕਰਾਈ ਗਈ ਹੈ, ਫਰੀਜ਼ ਵੀ ਕਰਾਈ ਗਈ ਹੈ, ਤਾਂ ਇਸ ਤੇ ਅੱਗੇ ਜੋ ਵੀ ਫਰਦਰ ਕਾਰਵਾਈ ਹੋਊਗੀ, ਉਹ ਕੀਤੀ ਜਾਵੇਗੀ।
Okay sir.
Thank you.
Sir, CASO operations ਦੇ ਵਿੱਚ ਖੜੋਤ ਆ ਜਾਂਦੀ ਹੈ, ਜਿਹਦੇ ਕਰਕੇ ਅੱਜ ਦੇਖਿਆ ਵੀ ਬ- ਵਧੀਆ ਨਤੀਜਾ ਮਿਲਿਆ, ਅੱਗੇ ਵੀ ਅਜਿਹਾ ਜਾਰੀ ਰਹੇ ਤਾਂ ਕੀ ਕਰੋਗੇ?
ਨਹੀਂ, ਇਸ ਤਰ੍ਹਾਂ ਦੇ ਆਪਰੇਸ਼ਨ ਜਾਰੀ ਰਹਿਣਗੇ। ਜੋ ਵੀ ਕ੍ਰੈਡੀਬਲ ਸਪੈਸੀਫਿਕ ਇਨਪੁਟ ਆਂਦੀ ਹੈ ਡਿਸਟ੍ਰਿਕਟ ਤੇ, ਜੋ ਵੀ ਮੇਰੇ ਕੋਲ ਇਨਫੋਰਮੇਸ਼ਨ ਆਂਦੀ ਹੈ ਪਬਲਿਕ ਵੱਲੋਂ ਵੀ ਇਨਪੁਟ ਸਪੈਸੀਫਿਕ ਵੀ, ਉਸ ਤੇ ਕਾਰਵਾਈ ਹੋਊਗੀ।
ਇਹ ਪ੍ਰੋਸੈਸ।